ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਰਵੱਈਆ ਸੀ, ਉਹ ਰਵੱਈਆ ਪੰਜਾਬ ਦੇ ਮੁੱਦਿਆਂ ਦੇ ਬਾਰੇ ਹੁੰਦਾ ਸੀ, ਪੰਜਾਬ ਦੇ ਪਾਣੀ ਦਾ ਮੁੱਦਾ ਹੁੰਦਾ ਸੀ, ਪੰਜਾਬ ਦੀ ਭਾਸ਼ਾ ਦਾ ਮੁੱਦਾ। ਲੇਕਿਨ ਜਦੋਂ ਉੱਨੀ ਸੌ ਸਤਾਨਵੇਂ ਚ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਇਆ, ਫਿਰ ਉਹ ਪੰਜਾਬ ਦੇ ਮੁੱਦੇ ਜਿਹੜੇ ਨਾ ਸਾਰੇ ਪਿੱਛੇ ਹੋ ਗਏ ਔਰ ਅਕਾਲੀ ਦਲ ਇੱਕ ਨਵੇਂ ਰੂਪ ਚ ਆ ਗਿਆ। ਜਿਹੜੇ ਪਿਛਲੇ ਉੱਨੀ ਪ੍ਰਧਾਨ ਸੀ, ਉਹ ਇੱਕ ਦੂਜੇ ਦੇ ਕੋਈ ਰਿਸ਼ਤੇਦਾਰ ਨਹੀਂ ਸੀਗੇ। ਇਹ ਨਹੀਂ ਹੁੰਦਾ ਕਿ ਅਕਾਲੀ ਦਲ ਮੇਰੀ ਹੀ ਜਗੀਰ ਆ।
ਅਕਾਲੀ ਦਲ ਦੇ ਪਤਨ ਕਹਿ ਦਈਏ ਜਾਂ ਖਾਤਮੇ ਦਾ ਜਾਂ ਫਿਰ ਉਹਦੇ ਨੁਕਸਾਨ ਦਾ ਅਸਲ ਕਾਰਨ ਬਾਦਲਾਂ ਦਾ ਪਰਿਵਾਰਵਾਦ ਹੀ ਕਹਿ ਸਕਦੇ ਹਾਂ ਫਿਰ?
ਕਿ ਉੱਨੀ ਸੌ ਸਤਾਨਵੇਂ ਤੋਂ ਬਾਅਦ ਜਿਹੜੀ ਅਕਾਲੀ ਦਲ ਨੂੰ ਲੋਕ ਇੱਕ ਸਿੱਖਾਂ ਦੀ, ਇੱਕ ਯੋਧਿਆਂ ਦੀ ਪਾਰਟੀ ਦੇਖਦੇ ਸੀ, ਉਹ ਪਾਰਟੀ ਆ ਕੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਇੱਕ ਕਾਰਪੋਰੇਟ ਪਾਰਟੀ ਹੋ ਗਈ, ਸਿਰਫ ਕੁਰਸੀ ਦੀ ਲਾਲਸਾ ਰਹਿ ਗਈ। ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਰਸਨਲ ਜਗੀਰ ਨਹੀਂ ਹੈ। ਪੰਜ ਵਾਰ ਸਰਕਾਰ ਲੈ ਲਈ ਤੁਸੀਂ, ਕੇਂਦਰ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਦੋ ਵਾਰ ਬਣ ਗਈ, ਸੁਖਬੀਰ ਸਿੰਘ ਬਾਦਲ ਖੁਦ ਕੇਂਦਰ ਦੇ ਵਜ਼ੀਰ ਬਣ ਗਏ, ਪੰਜਾਬ ਦੇ ਡਿਪਟੀ ਸੀਐਮ ਬਣ ਗਏ, ਹੋਰ ਪੰਜਾਬ ਨੂੰ ਤੁਸੀਂ ਆਪਣੇ ਨਾਂ ਲਿਖਾਣਾ।
ਚੀਜ਼ ਮਨਪ੍ਰੀਤ ਇਆਲੀ ਸਮਝ ਸਕਦੇ ਨੇ, ਹੋ ਸਕਦਾ ਸੁਖਬੀਰ ਸਿੰਘ ਬਾਦਲ ਨਾ ਸਮਝਦੇ ਹੋਣ, ਉਹ ਕਹਿੰਦੇ ਹੋਣ ਕਿ ਭਾਈ ਮੈਨੂੰ ਤਾਂ ਮੈਂ ਤਾਂ ਸੀਐਮ ਬਣਨਾ, ਗੱਲ ਖਤਮ।
ਨਹੀਂ, ਸੀਐਮ ਕਿੱਦਾਂ ਤੇਰਾਂ ਪਰਸੈਂਟ ਬਣ ਜਾਂਦਾ। ਪੰਜਾਬ ਦੇ ਜਿਹੜੇ ਪੰਥਕ ਮੁੱਦੇ ਹੈਗੇ ਆ, ਰਵਨੀਤ ਸਿੰਘ ਬਿੱਟੂ ਗੱਲ ਕਰ ਰਿਹਾ ਬਈ ਉੱਨੀ ਸੌ ਚੁਰਾਸੀ ਦੀ ਇਹ ਦੰਗਿਆਂ ਦਾ ਇਨਸਾਫ ਮੈਂ ਦਵਾਉਂਗਾ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਕੇਂਦਰ ਸਰਕਾਰ ਨਾਲ ਮੈਂ ਪ੍ਰਧਾਨ ਮੰਤਰੀ ਨਾਲ, ਅਮਿਤ ਸ਼ਾਹ ਜੀ ਨਾਲ ਗੱਲ ਕਰਾਂਗਾ। ਇਹ ਮੁੱਦੇ ਤਾਂ ਅਕਾਲੀ ਦਲ ਦੇ ਆ, ਅਕਾਲੀ ਦਲ ਖਾਮੋਸ਼ ਆ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਵੇਂ ਚੱਕੇਗਾ? ਉੱਥੇ ਤਾਂ ਲੜਾਈ ਹੀ ਸਿਰਫ ਇਸ ਚੀਜ਼ ਦੀ ਚੱਲ ਰਹੀ ਹੈ, ਮੈਂ ਕੁਰਸੀ ਨਹੀਂ ਛੱਡਣੀ, ਜੋ ਤੁਸੀਂ ਕਰਨਾ ਕਰ ਲਓ, ਮੈਂ ਐਸਜੀਪੀਸੀ ਦੀ ਪ੍ਰਧਾਨਗੀ ਜਿਹੜੀ ਹੈ ਨਹੀਂ ਛੱਡਣੀ। ਅੱਜ ਕਿੰਨੇ ਸਾਲ ਹੋ ਗਏ ਐਸਜੀਪੀਸੀ ਦੀਆਂ ਚੋਣਾਂ ਹੀ ਨਹੀਂ ਹੋਈਆਂ ਯਾਰ। ਆਪਣੇ ਗੁਰਦੁਆਰਾ ਸਾਹਿਬ ਨੇ, ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਣਾਈ ਹੋਈ ਆ, ਅੱਜ ਤੇਰਾਂ ਚੌਦਾਂ ਸਾਲ ਹੋ ਗਏ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੀ ਨਹੀਂ ਕਰਵਾ ਸਕੇ। ਪੰਜਾਬ ਦੇ ਮੁੱਦੇ ਅੱਜ ਇਸੇ ਕਰਕੇ ਪੰਜਾਬ ਪਿਛੜ ਗਿਆ ਬਹੁਤ ਜ਼ਿਆਦਾ, ਕਿਉਂਕਿ ਪੰਜਾਬ ਦੇ ਮੁੱਦੇ ਚੱਕਣ ਵਾਲਾ ਕੋਈ ਨਹੀਂ ਹੈਗਾ।
ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਹੁਣ ਤੱਕ ਟਿੱਪਣੀਆਂ ਬੇਹੱਦ ਹੁੰਦੀਆਂ ਰਹੀਆਂ, ਕਿਹਾ ਜਾਂਦਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਖਾਤਮੇ ਦੀ ਕਗਾਰ ਤੇ ਹੈ, ਸੁਖਬੀਰ ਸਿੰਘ ਬਾਦਲ ਦੀ ਸਰਪ੍ਰਸਤੀ ਸ਼ਾਇਦ ਅਕਾਲੀ ਦਲ ਨੂੰ ਮੇਚ ਨਹੀਂ ਆ ਰਹੀ, ਰਾਸ ਨਹੀਂ ਆ ਰਹੀ। ਪਰ ਹੁਣ ਉਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਮੀਨੀ ਪੱਧਰ ਤੇ ਦਿਖਣ ਲੱਗ ਗਈਆਂ ਨੇ, ਉਹ ਹੁਣ ਕਹੀਆਂ ਜਾਣ ਲੱਗ ਗਈਆਂ ਨੇ, ਸੁਣੀਆਂ ਜਾਣ ਲੱਗ ਗਈਆਂ ਨੇ। ਮੇਰੀ ਮੁਰਾਦ ਹੈਗੀ ਹੈ ਉਹ ਸਾਰੇ ਲੀਡਰ ਜਿਹੜੇ ਹੁਣ ਹੌਲੀ-ਹੌਲੀ ਕਰਕੇ ਬਾਹਰ ਆਉਂਦੇ ਪਏ ਨੇ, ਬਾਹਰ ਆ ਕੇ ਹੁਣ ਉਹ ਗੱਲਾਂ ਕਰਦੇ ਪਏ ਨੇ ਔਰ ਗੱਲਾਂ ਕਰਦੇ ਕਰਦੇ ਵੀ ਹੁਣ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਅੰਦਰ ਖਾਤੇ ਹੀ ਸਹੀ ਪਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਜਾ ਰਿਹਾ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਨੇ ਤਾਂ ਖੈਰ ਜਨਤਕ ਤੌਰ ਤੇ ਕਹਿ ਦਿੱਤਾ, ਪਰ ਦੂਜੇ ਪਾਸੇ ਮਨਪ੍ਰੀਤ ਸਿੰਘ ਅਯਾਲੀ ਦੇ ਬਿਆਨ ਨੂੰ ਲੈ ਕੇ ਵੀ ਵਿਚਾਰਨਾ ਜ਼ਰੂਰੀ ਹੋ ਗਿਆ ਆ ਔਰ ਖਾਸ ਕਰਕੇ ਅੰਦਰੂਨ ਕਮੇਟੀ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਦਿਨ ਪ੍ਰਤੀ ਦਿਨ ਵਧਣ ਲੱਗ ਗਈਆਂ ਨੇ। ਇੱਕ ਹੋ ਹਟੀ ਹੈ, ਇੱਕ ਹੋਵੇਗੀ ਔਰ ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਹੋਰ ਹੋਣਗੀਆਂ। ਪਰ ਗੱਲ ਇਹ ਖੜਦੀ ਹੈ ਕਿ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ ਔਰ ਕੀ ਇਸ ਕੁਰਸੀ ਤੋਂ ਬਾਦਲ ਆਪਣਾ ਕਬਜ਼ਾ ਛੱਡਣਗੇ? ਸੁਖਬੀਰ ਸਿੰਘ ਬਾਦਲ ਕੀ ਇਸ ਕੁਰਸੀ ਨੂੰ ਛੱਡ ਕੇ ਤੇ ਅਲੱਗਾ ਹੋਣਗੇ? ਅਕਾਲੀ ਦਲ ਦਾ ਭਵਿੱਖ ਇਸ ਚੀਜ਼ ਦੇ ਉੱਤੇ ਟਿਕਿਆ ਹੋਇਆ, ਖਾਸ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਅਕਾਲੀ ਦਲ ਤੇ ਸੀ, ਕੀ ਹੁਣ ਉਹ ਦੁਬਾਰਾ ਬਰਕਰਾਰ ਹੋਵੇਗਾ ਜਾਂ ਨਹੀਂ? ਇਹ ਸਾਰੇ ਸਵਾਲ ਨੇ ਔਰ ਇਹਨਾਂ ਦਾ ਜਵਾਬ ਲੈਣ ਦੇ ਵਾਸਤੇ ਅਸੀਂ ਮੌਜੂਦ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦੇ ਕੋਲ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਲੋਕ ਸਭਾ ਚੋਣਾਂ ਹੋ ਹਟੀਆਂ, ਉਸ ਤੋਂ ਬਾਅਦ ਅਚਾਨਕ ਇੱਕ ਵੱਖਰੀ ਹਵਾ ਵਗਣ ਲੱਗ ਗਈ। ਅਕਾਲੀ ਦਲ ਦੇ ਅੰਦਰੋਂ ਬਗਾਵਤ ਸ਼ੁਰੂ ਹੋ ਗਈ ਹੈ। ਵੱਖ-ਵੱਖ ਲੀਡਰ ਉੱਭਰ ਕੇ ਸਾਹਮਣੇ ਆ ਰਹੇ ਆ। ਗੱਲਾਂ ਹੋ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਕੁਰਸੀ ਛੱਡ ਦੇਣ, ਗੱਲਾਂ ਹੋ ਰਹੀਆਂ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਵੇ, ਨਹੀਂ ਹੁੰਦੀ ਉਦੋਂ ਤੱਕ ਹੀ ਪਾਰਟੀ ਦੇ ਕੰਮਾਂ ਦੇ ਵਿੱਚ ਹੱਥ ਨਹੀਂ ਵਡਾਉਣਾ। ਕਿਵੇਂ ਕਿਵੇਂ ਲੱਗਦਾ ਪਿਆ ਤੁਹਾਨੂੰ, ਕੀ ਕੀ ਭਵਿੱਖ ਹੈ?
ਸਾਹਿਬ ਸਿੰਘ ਜੀ, ਦੇਖੋ, ਵਾਕਈ ਇੱਕ ਗੱਲ ਤਾਂ ਕਲੀਅਰ ਕਰਨੀ ਪਏਗੀ ਕਿ ਅਕਾਲੀ ਦਲ ਦੇ ਕਮਜ਼ੋਰ ਹੋਣ ਦੇ ਨਾਲ ਪੰਜਾਬ ਦੇ ਹਿੱਤ ਤੇ ਪੰਜਾਬ ਦੀਆਂ ਮੰਗਾਂ ਕਮਜ਼ੋਰ ਹੋਈਆਂ, ਕਿਉਂਕਿ ਜਿਹੜਾ ਪੰਜਾਬੀ ਸੂਬਾ ਬਣਿਆ ਉੱਨੀ ਸੌ ਛਿਆਹਠ ਦੇ ਵਿੱਚ, ਤੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਬਹੁਤ ਵੱਡਾ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਤੇ ਪੰਜਾਬੀ ਸੂਬੇ ਦੇ ਵਿੱਚ ਅਲੱਗ ਕਰਾਉਣ ਦੇ ਵਿੱਚ ਆਪਣੀ ਪੂਰੀ ਭੂਮਿਕਾ ਨਿਭਾਈ ਔਰ ਜੇਲ੍ਹਾਂ ਵੀ ਭਰੀਆਂ। ਉੱਨੀ ਸੌ ਪਝੱਤਰ 'ਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੋਕਤੰਤਰ ਬਚਾਓ ਮਾਰਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੱਢਿਆ ਔਰ ਪੂਰੇ ਦੇਸ਼ ਨੂੰ ਦੇਣ ਹੈ, ਇਕੱਲੇ ਪੰਜਾਬ ਨੂੰ ਨਹੀਂ। ਇੰਦਰਾ ਗਾਂਧੀ ਦੀ ਐਮਰਜੈਂਸੀ ਦੇ ਖਿਲਾਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸ਼੍ਰੀ ਦਰਬਾਰ ਸਾਹਿਬ ਤੋਂ ਮਾਰਚ ਕੱਢਿਆ, ਉਹ ਚਾਲੀ ਹਜ਼ਾਰ ਜਿਹੜਾ ਵਾ ਅਕਾਲੀਆਂ ਨੇ ਉਦੋਂ ਜੇਲ੍ਹਾਂ ਭਰੀਆਂ ਔਰ ਪੂਰੇ ਹਿੰਦੁਸਤਾਨ 'ਚ ਇੰਨੀਆਂ ਜੇਲ੍ਹਾਂ ਨਹੀਂ ਕਿਤੇ ਭਰੀਆਂ ਗਈਆਂ ਜਿੱਥੇ ਪੰਜਾਬ ਦੇ ਵਿੱਚ ਚਾਲੀ ਹਜ਼ਾਰ ਅਕਾਲੀ ਸੀ ਤੇ ਕਰੀਬ ਇੱਕ ਸਵਾ ਲੱਖ ਬੰਦਾ ਜਿਹੜਾ ਉਹ ਜੇਲ੍ਹਾਂ 'ਚ ਪਹੁੰਚ ਗਿਆ ਸੀਗਾ ਅਕਾਲੀ ਦਲ ਦੇ ਸਮਰਥਨ। ਇੰਦਰਾ ਗਾਂਧੀ ਦੀ ਹਕੂਮਤ ਹਿੱਲ ਗਈ ਪੂਰੀ ਔਰ ਇੰਦਰਾ ਗਾਂਧੀ ਉਸ ਤੋਂ ਬਾਅਦ ਪੂਰੇ ਦੇਸ਼ 'ਚ ਹਵਾ ਫੈਲੀ। ਇਹ ਦੇਣ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਪੰਜਾਬ ਦੇ ਮੁੱਦਿਆਂ ਦੀ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ, ਜੇ ਆਪਾਂ ਕਹੀਏ ਕਿ ਉੱਨੀ ਸੌ ਸਤਾਨਵੇਂ, ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਰਵੱਈਆ ਸੀ, ਉਹ ਰਵੱਈਆ ਪੰਜਾਬ ਦੇ ਮੁੱਦਿਆਂ ਦੇ ਬਾਰੇ ਹੁੰਦਾ ਸੀ, ਪੰਜਾਬ ਦੇ ਪਾਣੀ ਦਾ ਮੁੱਦਾ ਹੁੰਦਾ ਸੀ, ਪੰਜਾਬ ਦੀ ਭਾਸ਼ਾ ਦਾ ਮੁੱਦਾ, ਪੰਜਾਬ ਦੇ ਜਿੰਨੇ ਮੰਗਾਂ ਸੀਗੀਆਂ ਸਾਰੀਆਂ ਉਹਨਾਂ ਦਾ ਮੁੱਦਾ ਸੀਗਾ। ਲੇਕਿਨ ਜਦੋਂ ਉੱਨੀ ਸੌ ਸਤਾਨਵੇਂ 'ਚ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਇਆ, ਫਿਰ ਉਹ ਪੰਜਾਬ ਦੇ ਮੁੱਦੇ ਜਿਹੜੇ ਨਾ ਸਾਰੇ ਪਿੱਛੇ ਹੋ ਗਏ ਔਰ ਅਕਾਲੀ ਦਲ ਇੱਕ ਨਵੇਂ ਰੂਪ 'ਚ ਆ ਗਿਆ, ਜਿਹੜਾ ਰੂਪ ਪੰਜਾਬ ਦੀਆਂ ਮੰਗਾਂ ਲਈ, ਜਿਹੜਾ ਰੂਪ ਪੰਜਾਬ ਦੇ ਲਈ ਮਰ ਮਿਟਣ ਵਾਲਾ ਰੂਪ ਸੀ, ਉਹ ਇੱਕਦਮ ਬਦਲਿਆ। ਔਰ ਉੱਨੀ ਸੌ ਸਤਾਨਵੇਂ ਤੋਂ ਬਾਅਦ ਹੀ ਸੁਖਬੀਰ ਜਿਹੜੇ ਬਾਦਲ ਹੈ, ਉਹ ਨਿਕਲ ਕੇ ਬਾਹਰ ਸਿਆਸਤ ਦੇ ਵਿੱਚ ਆਉਣਾ ਸ਼ੁਰੂ ਹੋਏ। ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਇੱਕ ਕਿਸਮ ਦਾ ਅਕਾਲੀ ਦਲ ਤੇ ਹਾਵੀ ਹੋਣਾ ਸ਼ੁਰੂ ਹੋ ਗਏ। ਔਰ ਜਿਉਂ-ਜਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਾਵੀ ਹੋਇਆ। ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸੋਚ ਸੀ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਪੰਜਾਬ ਦੇ ਪ੍ਰਤੀ, ਪੰਜਾਬ ਦੀ ਸੰਸਕ੍ਰਿਤੀ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਸੀ, ਉਹ ਦਬਦਾ ਗਿਆ ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਆਪਣੀ ਸੋਚ ਹੈ, ਹੋਰ ਜਿਹੜੀ ਕਾਰਪੋਰੇਟ ਸੋਚ ਹੈ, ਉਹ ਹਾਵੀ ਹੋ ਗਈ। ਲੇਕਿਨ ਗੱਲ ਇਹ ਹੈ ਕਿ ਬਦ ਬਾਲ ਬਦਲਣ ਦੀ ਔਰ ਨਾ ਬਦਲਣ ਦੀ ਲਾਈਨ ਇੱਕ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਅਕਾਲੀ ਦਲ ਕਿਸੇ ਦੀ ਪਰਸਨਲ ਜਗੀਰ ਨਹੀਂ ਹੈ। ਅਕਾਲੀ ਦਲ ਇੱਕ ਸਿੱਖਾਂ ਦੀ ਨਰੋਲ ਲਹਿਰ ਚੋਂ ਉੱਠੀ ਹੋਈ ਪਾਰਟੀ ਹੈ। ਸਿੱਖ ਲਹਿਰ ਚੋਂ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਆਜ਼ਾਦ ਕਰਾਣੇ ਸੀ, ਉਸ ਲਹਿਰ ਚੋਂ ਨਿਕਲੀ ਹੋਈ ਪਾਰਟੀ ਹੈ, ਉਸ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ, ਜਿਹਦੇ ਇੱਕੀਵੇਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਤੇ ਵੀਹਵੇਂ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਜਿਹੜੇ ਪਿਛਲੇ ਉੱਨੀ ਪ੍ਰਧਾਨ ਸੀ, ਉਹ ਇੱਕ ਦੂਜੇ ਦੇ ਕੋਈ ਰਿਸ਼ਤੇਦਾਰ ਨਹੀਂ ਸੀਗੇ। ਇਹ ਨਹੀਂ ਹੁੰਦਾ ਕਿ ਬਈ ਜਿਹੜਾ ਹੁਣ ਅਕਾਲੀ ਦਲ ਮੇਰੀ ਹੀ ਜਗੀਰ ਹੈ। ਉੱਨੀ ਪ੍ਰਧਾਨ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਗਏ ਆ, ਉਹ ਉੱਨੀ ਪ੍ਰੈਜ਼ੀਡੈਂਟ ਜਿਹੜੇ ਪ੍ਰਧਾਨ ਜਿਨ੍ਹਾਂ ਨੇ ਅਕਾਲੀ ਦਲ ਦੀ ਇੱਕ ਇੱਕ ਇੱਟ ਲਾਈ ਆ, ਉਹਨਾਂ ਨੇ ਲਾ ਕੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੇ ਨਹੀਂ ਲਗਾਈ ਸੀ। ਅਕਾਲੀ ਦਲ ਦੇ ਪ੍ਰਧਾਨ ਬਦਲਦੇ ਆਏ ਆ, ਬਦਲਦਾ ਰਹਿੰਦਾ ਔਰ ਜਦੋਂ ਜਦੋਂ ਬਦਲ ਹੋਏਗੀ, ਸੋਚ ਬਦਲੇਗੀ, ਪੰਜਾਬ ਦੇ ਮੁੱਦਿਆਂ ਦੀ ਗੱਲ ਉੱਠਣੀ ਸ਼ੁਰੂ ਹੋਏਗੀ, ਮੋਰਚੇ ਲੱਗਣਗੇ, ਅਕਾਲੀ ਦਲ ਨਵੇਂ ਰੂਪ 'ਚ ਆ ਜਾਏਗਾ।
ਨਹੀਂ, ਪਰ ਅਕਾਲੀ ਦਲ ਦੇ ਪਤਨ ਕਹਿ ਦਈਏ ਜਾਂ ਖਾਤਮੇ ਦਾ ਜਾਂ ਫਿਰ ਉਹਦੇ ਨੁਕਸਾਨ ਦਾ ਅਸਲ ਕਾਰਨ ਬਾਦਲਾਂ ਦਾ ਪਰਿਵਾਰਵਾਦ ਹੀ ਕਹਿ ਸਕਦੇ ਹਾਂ ਫਿਰ?
ਦੇਖੋ, ਪਰਿਵਾਰਵਾਦ ਤਾਂ ਹੈ ਹੀ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਮੈਂ ਤਾਂ ਕਹਿੰਦਾ ਜੀ ਗੁਰਚਰਨ ਸਿੰਘ ਟੌਹੜਾ, ਸੁਰਜੀਤ ਸਿੰਘ ਬਰਨਾਲਾ, ਸੁਰਮੁਖ ਸਿੰਘ ਜੱਬਲ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਮਾਸਟਰ ਤਾਰਾ ਸਿੰਘ, ਇੱਕੀ ਪ੍ਰਧਾਨ ਜਿਹੜੇ ਇੱਕੀਵੇਂ ਪ੍ਰਧਾਨ ਹੈ, ਇਹ ਬਾਕੀ ਉੱਨੀ ਵੀ ਤਾਂ ਛੱਡ ਕੇ ਗਏ ਆ ਨਾ। ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਆਇਆ, ਛੱਡ ਗਿਆ, ਮਾਸਟਰ ਤਾਰਾ ਸਿੰਘ ਦਾ ਪਰਿਵਾਰ ਆਇਆ। ਅਕਾਲੀ ਦੇਖੋ, ਜਿਹੜੀ ਨਵੀਂ ਰੂਪ ਰੇਖਾ ਅਕਾਲੀ ਦਲ ਦੀ, ਜਿਹੜੀ ਅਕਾਲੀ ਦਲ ਨੂੰ ਪੂਰੀ ਵਿਖਵ ਪ੍ਰਸਿੱਧੀ ਮਿਲੀ, ਉਹ ਮਾਸਟਰ ਤਾਰਾ ਸਿੰਘ ਦੇ ਮਿਲੀ ਪਰਿਵਾਰ ਤੋਂ। ਹੁਣ ਮਾਸਟਰ ਤਾਰਾ ਸਿੰਘ ਦਾ ਪਰਿਵਾਰ ਅਕਾਲੀ ਦਲ ਦੇ ਉੱਤੇ ਜੇ ਕਵੇ ਕਿ ਨਹੀਂ ਜੀ, ਇਹ ਤਾਂ ਸਾਡੇ ਬਾਬਿਆਂ ਨੇ ਸ਼ੁਰੂ ਕੀਤਾ ਸੀਗਾ ਜੀ, ਹੱਕ ਤਾਂ ਸਾਡਾ ਬਣਦਾ। ਪ੍ਰਕਾਸ਼ ਸਿੰਘ ਬਾਦਲ ਤਾਂ ਵੀਹਵੇਂ ਪ੍ਰਧਾਨ ਸੀਗੇ ਔਰ ਉਸ ਤੋਂ ਪਹਿਲਾਂ ਤਾਂ ਸੁਰਜੀਤ ਸਿੰਘ ਬਰਨਾਲਾ ਵੀ ਰਹੇ ਨੇ, ਉਹਨਾਂ ਦੇ ਮੁੰਡੇ ਗਗਨਜੀਤ ਬਰਨਾਲਾ ਨਹੀਂ ਕਦੀ ਦਾਅਵੇਦਾਰੀ ਕਰਦੇ, ਉਸ ਤੋਂ ਪਹਿਲਾਂ ਹੋਰ ਵੀ ਬਥੇਰੇ ਗਏ ਨੇ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਕਿਸੇ ਦੀ ਪਾਰਟੀ ਜਗੀਰ ਨਹੀਂ ਹੁੰਦੀ। ਇਹ ਪਾਰਟੀ ਇਹਨਾਂ ਨੇ ਸ਼ੁਰੂ ਨਹੀਂ ਕੀਤੀ। ਹਾਂ, ਨਾਂ ਦੇ ਪਿੱਛੇ ਬਾਦਲ ਜ਼ਰੂਰ ਲਾਤਾ, ਅਕਾਲੀ ਦਲ ਬਰੈਕਟ 'ਚ ਬਾਦਲ ਕਰਤਾ, ਲੇਕਿਨ ਹੁਣ ਉਹਦੀ ਵੀ ਆਵਾਜ਼ ਉੱਠਣ ਲੱਗ ਪਈ ਹੈ ਬਹੁਤ ਜ਼ੋਰ ਸ਼ੋਰ ਨਾਲ ਕਿ ਇਹ ਬਾਦਲ ਜਿਹੜਾ ਪਿੱਛੋਂ ਟੈਗ ਲਾ ਦਿੱਤਾ ਜਾਵੇ।
ਪਰ ਗੱਲ ਉਹੀ ਹੈ ਨਾ ਕਿ ਇਹੋ ਜਿਹਾ ਕੀ ਬਾਦਲ ਪਰਿਵਾਰ ਦੇ ਕੋਲ ਸੀਗਾ ਕਿ ਇਹ ਅਕਾਲੀ ਦਲ ਜਿਹੜਾ ਕਿਸੇ ਦਾ ਨਹੀਂ ਸੀਗਾ, ਜਿਹੜਾ ਪੰਥ ਦਾ ਸੀਗਾ, ਉਹ ਫੜ ਕੇ ਝੋਲੀ ਬਿਠਾ ਦਿੱਤਾ ਗਿਆ ਬਾਦਲਾਂ ਦੀ। ਔਰ ਉਹ ਬਰਨਾਲਾ ਪਰਿਵਾਰ ਵੀ ਅੱਜ ਉੱਥੇ ਹੀ ਹੈ, ਅੱਜ ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ ਉੱਥੇ ਹੀ ਹੈਗਾ, ਹਰ ਇੱਕ ਹਰ ਇੱਕ ਬੰਦਾ, ਹਰ ਇੱਕ ਪਰਿਵਾਰ ਉੱਥੇ ਹੀ ਹੈ, ਪਰ ਕੋਈ ਆਵਾਜ਼ ਚੁੱਕਣ ਵਾਲਾ ਨਹੀਂ ਰਿਹਾ। ਭਾਵੇਂ ਵੀਹਵੇਂ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ, ਉਹਨਾਂ ਵਾਰੀ ਉਹਨਾਂ ਵਾਰੀ ਕਿਹਨੇ ਕਹਿ ਦਿੱਤਾ ਕਿ ਭਾਈ ਤੁਹਾਡਾ ਪਰਿਵਾਰਵਾਦ ਚੱਲਦਾ ਪਿਆ?
ਦੇਖੋ, ਗੱਲ ਇਹ ਹੈ ਕਿ ਜਦੋਂ ਉੱਨੀ ਸੌ ਸਤਾਹਠ ਦੇ ਵਿੱਚ, ਉੱਨੀ ਸੌ ਛਿਆਹਠ 'ਚ ਪੰਜਾਬੀ ਸੂਬਾ ਬਣਿਆ ਤੇ ਉੱਨੀ ਸੌ ਸਤਾਹਠ ਦੇ ਵਿੱਚ ਕਿਉਂਕਿ ਨਵਾਂ ਸੂਬਾ ਬਣਿਆ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ।
ਔਰ ਜਸਟਿਸ ਗੁਰਨਾਮ ਸਿੰਘ ਉਹਦੇ ਪਹਿਲੇ ਮੁੱਖ ਮੰਤਰੀ ਸੀ ਪੰਜਾਬ ਦੇ, ਤੇ ਦੋ ਅਕਾਲੀ ਲੀਡਰਾਂ ਵੱਲੋਂ ਬਹੁਤ ਵਿਰੋਧ ਕੀਤਾ ਗਿਆ ਉਹਨਾਂ ਦਾ, ਇੱਕ ਸਰਦਾਰ ਚੰਨਣ ਸਿੰਘ ਸੀਗੇ ਤੇ ਇੱਕ ਉਹਨਾਂ ਦੇ ਹੋਰ ਸਾਥੀ ਸੀ। ਔਰ ਜਦੋਂ ਵਿਰੋਧ ਹੋਇਆ, ਫਿਰ ਇਹ ਜਿਹੜਾ ਇਹ ਤੈਅ ਕੀਤਾ ਗਿਆ ਕਿ ਜਸਟਿਸ ਗੁਰਨਾਮ ਸਿੰਘ ਨੂੰ ਉਤਾਰ ਦਿਓ, ਨਾ ਇਹਨਾਂ ਨੂੰ ਬਣਾਓ ਨਾ ਉਹਨਾਂ ਨੂੰ ਬਣਾਓ, ਪ੍ਰਕਾਸ਼ ਸਿੰਘ ਬਾਦਲ ਨੂੰ ਬਣਾ ਦਿਓ। ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਏ, ਲੇਕਿਨ ਸੰਗਠਨ ਪਾਰਟੀ ਦੇ ਵਿੱਚ ਉਹ ਪ੍ਰਧਾਨ ਨਹੀਂ ਬਣੇ ਔਰ ਪਾਰਟੀ ਦੇ ਵਿੱਚ ਪ੍ਰਧਾਨ ਹੋਰ ਹੁੰਦੇ ਰਹੇ, ਗੁਰਚਰਨ ਸਿੰਘ ਟੌਹੜਾ ਵੀ ਵਿੱਚੋਂ ਰਹੇ, ਹੋਰ ਵੀ ਬੜੇ ਲੀਡਰ ਜਿਹੜੇ ਆ ਉਹ ਪ੍ਰਧਾਨ ਰਹੇ ਆ। ਲੇਕਿਨ ਕਹਿਣ ਦਾ ਮਕਸਦ ਇਹ ਹੈਗਾ ਕਿ ਉੱਨੀ ਸੌ ਸਤਾਨਵੇਂ ਤੋਂ ਬਾਅਦ ਜਿਹੜੀ ਅਕਾਲੀ ਦਲ ਨੂੰ ਲੋਕ ਇੱਕ ਸਿੱਖਾਂ ਦੀ, ਇੱਕ ਯੋਧਿਆਂ ਦੀ ਪਾਰਟੀ ਦੇਖਦੇ ਸੀ, ਉਹ ਪਾਰਟੀ ਆ ਕੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਇੱਕ ਕਾਰਪੋਰੇਟ ਪਾਰਟੀ ਹੋ ਗਈ, ਸਿਰਫ ਕੁਰਸੀ ਦੀ ਲਾਲਸਾ ਰਹਿ ਗਈ। ਔਰ ਕੁਲ ਕਿਉਂਕਿ ਫਿਰ ਬਾਦਲ ਪਰਿਵਾਰ ਇਹਨੂੰ ਚਿਪਕ ਗਿਆ, ਪਰਿਵਾਰਵਾਦ ਦੇ ਵਿੱਚ ਹੋਰ ਹੈਵੀ ਹੋ ਗਏ, ਆਪਣੇ ਭਤੀਜੇ ਮਨਪ੍ਰੀਤ ਬਾਦਲ ਨੂੰ ਟਿਕਟ ਦੇ ਦਿੱਤੀ ਗਿੱਦੜਬਾਹਾ ਤੋਂ, ਉਹ ਹੋਰ ਹੈਵੀ ਹੋ ਗਏ। ਉਸ ਤੋਂ ਬਾਅਦ ਹੋਰ ਅੱਗੇ ਵਧੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੇਂਦਰ ਰਾਜ ਮੰਤਰੀ ਬਣਾ ਤਾ। ਫਿਰ ਹੋਰ ਅੱਗੇ ਵਧੇ, ਆਪਣੇ ਜਵਾਈ ਆਦੇਸ਼ ਪ੍ਰਤਾਪ ਕੈਰੋਂ ਨੂੰ ਮਿਨਿਸਟਰੀ 'ਚ ਲੈ ਆਏ। ਹੋਰ ਅੱਗੇ ਵਧੇ, ਸੁਖਬੀਰ ਬਾਦਲ ਦੇ ਸਾਲਾ ਸਾਹਿਬ ਬਿਕਰਮ ਮਜੀਠੀਆ ਨੂੰ ਮਿਨਿਸਟਰ ਬਣਾ ਤਾ। ਹੋਰ ਅੱਗੇ ਵਧੇ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਕੇਂਦਰ ਮੰਤਰੀ ਬਣਾ ਤਾ। ਸੋ ਕਹਿਣ ਦਾ ਮਤਲਬ, ਜਦੋਂ ਇੱਕ ਟੱਬਰ ਦੇ ਵਿੱਚ ਹੀ ਤੁਸੀਂ ਸਾਰਾ ਕੁਝ ਵੰਡਣਾ ਸ਼ੁਰੂ ਕਰ ਦਿਓ, ਜੇ ਇਹੀ ਚੀਜ਼ਾਂ ਵੰਡਣੀਆਂ ਹੁੰਦੀਆਂ, ਸੰਤ ਫਤਿਹ ਸਿੰਘ ਇੰਨੇ ਅਕਾਲੀ ਦਲ ਦੇ ਜੁਝਾਰੂ ਲੀਡਰ ਰਹੇ ਆ, ਐਡੇ ਐਡੇ ਤਗੜੇ ਰਹੇ, ਗੁਰਚਰਨ ਸਿੰਘ ਟੌਹੜਾ ਰਹੇ ਆ, ਫਿਰ ਤਾਂ ਉਹ ਆਪਣੀ ਵਿਰਾਸਤ ਸਾਰੇ ਬੱਚਿਆਂ ਨੂੰ ਦੇ ਕੇ ਜਾਂਦੇ, ਆਪਣੇ ਟੱਬਰ 'ਚ ਹੀ ਵੰਡੀ ਜਾਂਦੇ। ਕਦੀ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਅਕਾਲੀ ਦਲ ਦੀ ਅਕਾਲੀ ਦਲ ਦੀ ਜਿਹੜੀ ਸੋਚ ਸੀ, ਉਹ ਸੋਚ ਸਿੱਖ ਪੰਥ ਨੂੰ ਖੜ੍ਹਾ ਕਰਨਾ ਤੇ ਕੇਂਦਰ ਹਕੂਮਤ ਦੇ ਨਾਲ ਟੱਕਰ ਲੈਣਾ ਤੇ ਸ਼ਾਨਾਸ਼ਾਹੀ ਰਵੱਈਏ ਦੇ ਖਿਲਾਫ ਚੱਲਣਾ। ਇਹ ਤਾਂ ਅੰਗਰੇਜ਼ਾਂ ਦੇ ਨਾਲ ਟੱਕਰ ਰਹੀ ਹੈ। ਤੁਸੀਂ ਇਹ ਦੇਖੋ ਕਿ ਜਦੋਂ ਹਿੰਦੁਸਤਾਨ ਆਜ਼ਾਦ ਹੋਣਾ ਸੀ, ਉਸ ਤੋਂ ਪਹਿਲਾਂ ਸਿੱਖ ਉੱਧਰ ਰਹਿਣਗੇ ਕਿ ਹਿੰਦੁਸਤਾਨ 'ਚ ਰਹਿਣਗੇ ਕਿ ਪਾਕਿਸਤਾਨ 'ਚ ਰਹਿਣਗੇ, ਇਹਨੂੰ ਲੈ ਕੇ ਜਿਹੜਾ ਸਾਰਾ ਫੈਸਲਾ ਹੋਇਆ ਉਹ ਅਕਾਲੀ ਦਲ ਦੇ ਲੀਡਰਾਂ ਵੱਲੋਂ ਹੋਇਆ। ਇਹਨਾਂ ਨੇ ਕਹਿ ਤਾ ਕਿ ਅਸੀਂ ਜਿਨ੍ਹਾਂ ਦੀ ਇੱਥੇ ਸਰਕਾਰ 'ਚ ਨਹੀਂ ਰਹਿਣਾ, ਅਸੀਂ ਹਿੰਦੁਸਤਾਨ 'ਚ ਜਾਵਾਂਗੇ, ਅਸੀਂ ਭਾਰਤ ਦੇ ਵਿੱਚ ਰਵਾਂਗੇ। ਔਰ ਉਹਦਾ ਖਮਿਆਜਾ ਕੀ ਹੋਇਆ? ਉਹਦਾ ਖਮਿਆਜਾ ਸਿੱਖ ਕੌਮ ਸਾਰੀ ਨੂੰ ਭੁਗਤਣਾ ਪਿਆ। ਔਰ ਸਿੱਖ ਅੰਗਰੇਜ਼ਾਂ ਨੇ ਵੀ ਪੂਰੀ ਚਾਲ ਚੱਲੀ, ਪੰਜਾਬ ਨੂੰ ਤੋੜ ਦਿੱਤਾ। ਸਾਡੇ ਗੁਰਦੁਆਰਾ ਸਾਹਿਬ ਜਿਹੜੇ ਆ, ਨਨਕਾਣਾ ਸਾਹਿਬ, ਪੰਜਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਉੱਧਰ ਕਰਤੇ, ਦਰਬਾਰ ਸਾਹਿਬ ਇੱਧਰ ਕਰਤਾ, ਹੋਰ ਗੁਰਦੁਆਰਾ ਸਾਹਿਬ ਇੱਧਰ ਕਰਤੇ, ਅੱਧੇ ਉੱਧਰ ਕਰਤੇ, ਅੱਧੇ ਇੱਧਰ ਕਰਤੇ, ਅੱਧੇ ਸਿੱਖ ਕੁਛ ਉੱਧਰ ਕਰਤੇ, ਕੁਛ ਇੱਧਰ ਕਰਤੇ, ਔਰ ਇਹ ਲੜਾਈਆਂ ਜਿਹੜੀਆਂ ਸ਼ੁਰੂ ਹੋ ਗਈਆਂ। ਉਹ ਸਿੱਖ ਜਿਹੜੇ ਲੋਕ ਆ ਉਹ ਸਭ ਤੋਂ ਜ਼ਿਆਦਾ ਉਸ ਦਮ ਸ਼ਹੀਦ ਹੋਏ। ਉੱਨੀ ਸੌ ਸੰਤਾਲੀ ਦੀ ਜਿਹੜੀ ਆਜ਼ਾਦੀ ਦੀ ਬਾਅਦ 'ਚ ਪਾਰਟੀਸ਼ਨ ਦੇ ਵਿੱਚ ਖੂਨ ਖਰਾਬਾ ਹੋਇਆ, ਉਹਦਾ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਖੂਨ ਆਪਣਾ ਸੁੱਟਿਆ ਤੇ ਉਹ ਪੰਜਾਬ ਦੇ ਸਿੱਖਾਂ ਨੇ ਸੁੱਟਿਆ। ਔਰ ਤੁਸੀਂ ਦੇਖੋ, ਉਹ ਕੁਰਬਾਨੀਆਂ ਤੋਂ ਬਾਅਦ ਅਕਾਲੀ ਦਲ ਇੱਕ ਮਜ਼ਬੂਤੀ ਨਾਲ ਫਿਰ ਵੀ ਹਿੰਦੁਸਤਾਨ 'ਚ ਖੜ੍ਹਾ ਹੋਇਆ। ਔਰ ਅੱਜ ਕਹਿੰਦੇ ਹੋਏ ਬੜਾ ਮੈਨੂੰ ਨਮੋਸ਼ੀ ਵੀ ਹੁੰਦੀ ਹੈ ਔਰ ਇਸ ਗੱਲ ਦੇ ਉੱਤੇ ਮੈਨੂੰ ਆਪਣੇ ਆਪ ਨੂੰ ਵੀ ਫੀਲ ਹੁੰਦਾ ਕਿ ਅੱਜ ਜਿਹੜੇ ਪੰਜਾਬ ਦੇ ਮੁੱਦੇ ਚੁੱਕਣ ਵਾਲੇ ਆ, ਉਹ ਜਿਹੜੇ ਆ ਉਹ ਪੰਜਾਬ ਦੇ ਮੁੱਦੇ ਚੁੱਕਣ ਵਾਲੇ ਅਕਾਲੀ ਦਲ ਦੇ ਲੀਡਰ ਨਹੀਂ ਰਹੇ।
ਬਿਲਕੁਲ। ਪਰ ਡਾਕਟਰ ਸਾਹਿਬ, ਹੁਣ ਜੋ ਸਥਿਤੀ ਬਣੀ ਹੋਈ ਆ, ਅੱਜ ਦੀ ਤਰੀਕ ਦੀ ਸਥਿਤੀ, ਅੱਜ ਅਕਾਲੀ ਦਲ ਦੇ ਆਪਣੇ ਲੀਡਰ ਹੀ ਸੁਖਬੀਰ ਸਿੰਘ ਬਾਦਲ ਨੂੰ ਢਾਉਣ ਦੇ ਪਿੱਛੇ ਪਏ ਹੋਏ ਨੇ, ਭਾਵੇਂ ਉਹ ਜਿਹੜਾ ਮਰਜ਼ੀ ਲੀਡਰ ਹੋਵੇ, ਭਾਵੇਂ ਦਾਖਾ ਵਾਲੇ ਵਿਧਾਇਕ ਹੋਣ, ਉਹ ਗੱਲ ਸਿੱਧੀ ਕਰਦੇ ਪਏ ਕਿ ਹੁਣ ਨਹੀਂ ਚਾਹੀਦੇ ਸੁਖਬੀਰ ਬਾਦਲ। ਫਿਰ ਹੁਣ ਅੱਜ ਦੀ ਸਥਿਤੀ ਕਿੱਥੇ ਆ?
ਦੇਖੋ, ਪਤਾ ਕੀ ਹੈ, ਮੇਰੀ ਗੱਲ ਨੂੰ ਤੁਸੀਂ ਹਜੇ ਤੱਕ ਫਿਰ ਨੂੰ ਮੈਂ ਰਿਪੀਟ ਕਰਦਾ ਕਿ ਧਿਆਨ ਨਾਲ ਸਮਝੋ ਇਸ ਚੀਜ਼ ਨੂੰ ਕਿ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਰਸਨਲ ਜਗੀਰ ਨਹੀਂ ਹੈ। ਇਹ ਅਕਾਲੀ ਦਲ ਦੇ ਜੇ ਹੁਣ ਮੈਂ ਨਾਮ ਤੁਹਾਨੂੰ ਗਿਣਾਣੇ ਸ਼ੁਰੂ ਕਰਾਂ ਤੇ ਅਕਾਲੀ ਦਲ ਦੇ ਵਿੱਚ ਕਿੰਨੇ ਕਿੰਨੇ ਨੇ ਜਿਹੜੇ ਪ੍ਰਧਾਨ ਰਹੇ ਨੇ, ਕੌਣ ਕੌਣ ਆਇਆ, ਤੁਸੀਂ ਦੇਖੋ, ਸੁਰਮੁਖ ਸਿੰਘ ਝੱਬਲ ਸੀਗੇ ਅਕਾਲੀ ਦਲ ਦੇ ਪਹਿਲੇ ਪ੍ਰਧਾਨ, ਉਸ ਤੋਂ ਬਾਅਦ ਬਾਬਾ ਖੜਕ ਸਿੰਘ ਪ੍ਰਧਾਨ ਬਣੇ, ਫਿਰ ਤੀਜੇ ਪ੍ਰਧਾਨ ਮਾਸਟਰ ਤਾਰਾ ਸਿੰਘ ਬਣੇ, ਜਿਹਦੇ ਵਿੱਚ ਅਕਾਲੀ ਦਲ ਨੂੰ ਇੱਕ ਬਹੁਤ ਜ਼ਿਆਦਾ ਉਪਲਬਧੀ ਮਿਲੀ। ਉਸ ਤੋਂ ਬਾਅਦ ਗੋਪਾਲ ਸਿੰਘ ਕੌਮੀ ਆਏ, ਤਾਰਾ ਸਿੰਘ ਠੇਕੇਦਾਰ ਆਏ, ਤੇਜਾ ਸਿੰਘ ਆਏ, ਬਾਬੂ ਲਾਭ ਸਿੰਘ ਆਏ, ਊਧਮ ਸਿੰਘ ਨਾਗੋਕੇ ਆਏ, ਗਿਆਨੀ ਕਰਤਾਰ ਸਿੰਘ ਆਏ, ਪ੍ਰੀਤਮ ਸਿੰਘ ਗੁਜਰਾਂ ਆਏ, ਹੁਕਮ ਸਿੰਘ ਆਏ, ਫਤਿਹ ਸਿੰਘ ਆਏ, ਅੱਛਰ ਸਿੰਘ ਆਏ, ਭੁਪਿੰਦਰ ਸਿੰਘ ਆਏ, ਮੋਹਨ ਸਿੰਘ ਤੂੜ ਆਏ, ਜਗਦੇਵ ਤਲਵੰਡੀ ਆਏ, ਸੁਰਜੀਤ ਬਰਨਾਲਾ ਆਏ, ਸਿਮਰਨਜੀਤ ਸਿੰਘ ਮਾਨ ਆਏ। ਪ੍ਰਕਾਸ਼ ਸਿੰਘ ਬਾਦਲ ਵੀਹਵੇਂ ਪ੍ਰਧਾਨ ਸੀ ਤੇ ਸਰਦਾਰ ਸੁਖਬੀਰ ਸਿੰਘ ਇੱਕੀਵੇਂ ਪ੍ਰਧਾਨ ਨੇ। ਤੇ ਜਿਹੜੇ ਪਹਿਲੇ ਉੱਨੀ ਨੇ, ਇਹਨਾਂ ਦੇ ਵਿੱਚੋਂ ਕਿਸੇ ਦੀ ਕਾਸਟ ਵੀ ਨਹੀਂ ਮਿਲਦੀ, ਕਿਸੇ ਦਾ ਪਿਛੋਕੜ ਜਿਹੜਾ ਨਾ ਕਿਸੇ ਨਾਲ ਜਿਹੜਾ ਵਾ ਉਹ ਇੱਕ ਦੂਜੇ ਨਾਲ ਬਲੱਡ ਰਿਲੇਸ਼ਨ ਵੀ ਨਹੀਂ ਹੈਗੇ, ਖੂਨ ਦੇ ਰਿਸ਼ਤੇ ਵੀ ਨਹੀਂ ਹੈਗੇ। ਇੱਦਾਂ ਮਤਲਬ ਉੱਨੀ ਸੌ ਵੀਹ ਦੀ ਜਿਹੜੀ ਸੋਚ ਹੈ ਅਕਾਲੀ ਦਲ ਦੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੱਕ ਇਹ ਹੁੰਦੀ ਆਈ ਹੈ ਬਈ ਅਕਾਲੀ ਦਲ ਸਮੇਂ-ਸਮੇਂ ਸਿੰਘ ਪ੍ਰਧਾਨ ਜਿਹੜੇ ਆ ਇਹਦੇ ਬਦਲੇ ਜਾਣੇ ਚਾਹੀਦੇ ਆ, ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ। ਲੇਕਿਨ ਜਦੋਂ ਤੁਸੀਂ ਟੈਗ ਹੀ ਇੱਕ ਪਰਿਵਾਰ ਦਾ ਲਾਤਾ, ਇੱਕੋ ਪਰਿਵਾਰ 'ਚ ਹੀ ਸਾਰਾ ਕੁਛ ਹੋ ਜਾਣਾ, ਫਿਰ ਵਰਕਰ ਜਿਹੜਾ ਨਾ ਟਕਸਾਲੀ ਅਕਾਲੀ ਨੇ ਬੜੇ ਮਾਯੂਸ ਹੁੰਦੇ ਨੇ, ਹਤਾਸ਼ ਨੇ, ਕਿਉਂਕਿ ਬਹੁਤ ਟਾਈਮ ਦੇ ਦਿੱਤਾ ਯਾਰ। ਉੱਨੀ ਸੌ ਪੰਜ ਵਾਰ ਸਰਕਾਰ ਲੈ ਲਈ ਤੁਸੀਂ, ਠੀਕ ਹੈ ਨਾ, ਕੇਂਦਰ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਦੋ ਵਾਰ ਬਣ ਗਈ, ਸੁਖਬੀਰ ਸਿੰਘ ਬਾਦਲ ਖੁਦ ਕੇਂਦਰ ਦੇ ਵਜ਼ੀਰ ਬਣ ਗਏ, ਪੰਜਾਬ ਦੇ ਡਿਪਟੀ ਸੀਐਮ ਬਣ ਗਏ। ਹੋਰ ਪੰਜਾਬ ਨੂੰ ਤੁਸੀਂ ਆਪਣੇ ਨਾਂ ਲਿਖਾਉਣਾ, ਪੂਰਾ ਪੰਜਾਬ ਥੋੜ੍ਹਾ ਲਿਖਾ ਲੈਣਾ ਤੁਸੀਂ ਆਪਣੇ ਨਾਂ। ਇਹ ਹੁਣ ਠੀਕ ਹੈ, ਅਕਾਲੀ ਦਲ ਨੂੰ ਜੇ ਚੜ੍ਹਦੀ ਕਲਾ 'ਚ ਰੱਖਣਾ ਤੇ ਵਾਕਈ ਮਨਪ੍ਰੀਤ ਇਆਲੀ ਦੀ ਗੱਲ ਸਹੀ ਹੈ, ਜਦੋਂ ਤੁਸੀਂ ਨਵਾਂ ਉਤਸ਼ਾਹ, ਨਵੀਂ ਚੀਜ਼, ਨਵਾਂ ਜੋਸ਼ ਪੈਦਾ ਹੁੰਦਾ, ਪੰਜਾਬ ਦੇ ਮੁੱਦਿਆਂ ਨੂੰ ਖੜ੍ਹਾ ਕਰਨ ਦਾ ਜੋਸ਼ ਹੁੰਦਾ। ਉੱਨੀ ਸੌ ਸਤਾਨਵੇਂ ਤੋਂ ਬਾਅਦ ਤਾਂ ਪੰਜਾਬ ਦੇ ਮੁੱਦੇ ਸਾਰੇ ਕਮਜ਼ੋਰ ਹੋਏ ਆ।
ਨਹੀਂ, ਇਹ ਚੀਜ਼ ਮਨਪ੍ਰੀਤ ਇਆਲੀ ਸਮਝ ਸਕਦੇ ਨੇ, ਹੋ ਸਕਦਾ ਸੁਖਬੀਰ ਸਿੰਘ ਬਾਦਲ ਨਾ ਸਮਝਦੇ ਹੋਣ, ਉਹ ਕਹਿੰਦੇ ਹੋਣ ਕਿ ਭਾਈ ਮੈਨੂੰ ਤਾਂ ਮੈਂ ਤਾਂ ਸੀਐਮ ਬਣਨਾ, ਗੱਲ ਖਤਮ।
ਨਹੀਂ, ਸੀਐਮ ਕਿੱਦਾਂ ਤੇਰਾਂ ਪਰਸੈਂਟ ਬਣ ਜਾਂਦਾ?
ਤੇਰਾਂ ਪਰਸੈਂਟ ਨਾਲ ਕੋਈ ਸੀਐਮ ਬਣ ਜਾਂਦਾ? ਸੀਐਮ ਬਣਨ ਲਈ ਅਠੱਤੀ ਪਰਸੈਂਟ ਵੋਟ ਚਾਹੀਦੀ ਹੈ ਘੱਟੋ ਘੱਟ, ਤੇ ਤੇਰਾਂ ਪਰਸੈਂਟ ਨਾਲ ਸੀਐਮ ਬਣਨਾ ਹੁੰਦਾ ਤੇ ਫਿਰ ਕਾਹਦੇ ਬਣ ਜਾਂਦੇ? ਅਕਾਲੀ ਦਲ ਦਾ ਹਾਲ ਕੀ ਹੋਇਆ? ਜ਼ਮਾਨਤਾਂ ਦਸ ਸੀਟਾਂ ਤੇ ਜ਼ਬਤ ਹੋ ਗਈਆਂ, ਦਸ ਸੀਟਾਂ ਤੇ ਤਿੰਨ ਸੀਟਾਂ ਤੇ ਜ਼ਮਾਨਤ ਬਚੀ ਹੈ। ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ। ਅਕਾਲੀ ਦਲ ਨੇ ਵਿੱਚ ਉੱਠਦੀ ਪਈ ਹੈ ਗੱਲ, ਲੇਕਿਨ ਗੱਲ ਇਹ ਹੈ ਕਿ ਕਿੰਨਾ ਚਿਰ ਉੱਠੇਗੀ। ਗੱਲ ਇਹ ਹੈ ਕਿ ਜਦੋਂ ਅਸੀਂ ਕੁਰਸੀ ਨੂੰ ਫੜ ਕੇ ਬੈਠ ਗਏ ਹਾਂ, ਕਿੰਨਾ ਚਿਰ ਉੱਠੇਗੀ? ਅੱਜ ਦੇਖੋ ਤੁਸੀਂ ਪੰਜਾਬ ਦੇ ਜਿਹੜੇ ਪੰਥਕ ਮੁੱਦੇ ਹੈਗੇ ਆ, ਰਵਨੀਤ ਸਿੰਘ ਬਿੱਟੂ ਗੱਲ ਕਰ ਰਿਹਾ ਬਈ ਉੱਨੀ ਸੌ ਚੁਰਾਸੀ ਦੀ ਇਹ ਦੰਗਿਆਂ ਦਾ ਇਨਸਾਫ ਮੈਂ ਦਵਾਊਂਗਾ। ਬੰਦੀ ਸਿੰਘਾਂ ਦੇ ਜਿਹੜੀ ਮੋਰਚਾ ਲੱਗਾ ਹੋਇਆ, ਉਹਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਕੇਂਦਰ ਸਰਕਾਰ ਨਾਲ ਮੈਂ ਪ੍ਰਧਾਨ ਮੰਤਰੀ ਨਾਲ, ਅਮਿਤ ਸ਼ਾਹ ਜੀ ਨਾਲ ਗੱਲ ਕਰਾਂਗਾ। ਇਹ ਮੁੱਦੇ ਤਾਂ ਅਕਾਲੀ ਦਲ ਦੇ ਆ। ਅਕਾਲੀ ਦਲ ਖਾਮੋਸ਼ ਆ, ਅਕਾਲੀ ਦਲ ਬਿਲਕੁਲ ਚੁੱਪ ਕਰਕੇ ਬੈਠਾ ਹੋਇਆ ਹੈ ਹੀ ਨਹੀਂ, ਪਾਵਰਲੈਸ ਹੋ ਗਏ, ਲੀਡਰਲੈਸ ਹੋਏ ਪਏ ਆ।
ਜਾਂ ਸੁਖਬੀਰ ਬਾਦਲ ਕਹਿੰਦੇ ਕਿ ਆਓ ਭਾਈ ਅਕਾਲੀ ਦਲ ਨੂੰ ਉਧੇੜ ਦਿਓ, ਮੈਂ ਤੁਹਾਨੂੰ ਪੂਰੀ ਇਜਾਜ਼ਤ ਦਿੰਦਾ ਤੇ ਮੈਨੂੰ ਮੇਰੀ ਕੁਰਸੀ ਛੱਡ ਦਿਓ ਬਸ।
ਨਹੀਂ, ਦੇਖੋ ਪਤਾ ਕੀ ਹੈ, ਟਾਈਮ ਟਾਈਮ ਸਿਰ ਯਾਰ ਗੱਲ ਨਹੀਂ ਸਮਝਦੇ ਪਏ, ਟਾਈਮ ਦੇ ਹਿਸਾਬ ਨਾਲ ਹਰ ਚੀਜ਼ ਦਾ ਬਦਲਾਅ ਆਉਂਦਾ। ਮੈਂ ਤੁਹਾਨੂੰ ਅੱਗੇ ਦੱਸ ਕੇ ਹਟਿਆ ਕਿੰਨੇ ਕਿੰਨੇ ਤਗੜੇ ਲੀਡਰ ਮੈਂ ਤੁਹਾਨੂੰ ਨਾਂ ਗਿਣਾਏ ਆ। ਗੁਰਚਰਨ ਸਿੰਘ ਟੌਹੜਾ ਐਸ ਜੀ ਪੀ ਸੀ ਦੇ ਪ੍ਰਧਾਨ ਹੁੰਦੇ ਸੀਗੇ, ਐਸ ਜੀ ਪੀ ਸੀ ਦੇ ਵਿੱਚ ਪ੍ਰਧਾਨਗੀ 'ਚ ਉਹਨਾਂ ਨੇ ਮੁੜ ਕੇ ਕਦੀ ਕਲੇਮ ਨਹੀਂ ਕੀਤਾ ਉਹਨਾਂ ਦੇ ਪਰਿਵਾਰਾਂ ਨੇ। ਕਿੰਨੇ ਕਿੰਨੇ ਤਗੜੇ ਲੀਡਰ ਗਏ, ਮਨਜੀਤ ਸਿੰਘ ਕਲਕੱਤਾ ਗਏ ਨੇ, ਪੰਜਾਬ ਨੂੰ ਇੱਕ ਦਿਸ਼ਾ ਦਿੰਦੇ ਰਹੇ ਨੇ, ਕਦੀ ਨਹੀਂ ਹੋਇਆ। ਚੰਗੇ ਜਿਹੜੇ ਦੇਖੋ ਟਕਸਾਲੀ ਅਕਾਲੀ ਲੀਡਰ ਹੈ ਜਿਹੜੇ, ਉਹਨਾਂ ਨੂੰ ਕੁਰਸੀਆਂ ਨਾਲ ਪਿਆਰ ਨਹੀਂ ਹੁੰਦਾ ਸੀ, ਉਹ ਸਿੱਖ ਕੌਮ ਤੇ ਸਿੱਖ ਪੰਥ ਨਾਲ ਪਿਆਰ ਕਰਦੇ ਸੀ, ਕਿਉਂਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਹੜੀ ਹੈ ਇਹੀ ਹੈਗੀ ਹੈ ਕਿ ਤੁਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖਣਾ। ਲੇਕਿਨ ਮੈਨੂੰ ਨਹੀਂ ਸਮਝ ਆਉਂਦੀ ਸੁਖਬੀਰ ਸਿੰਘ ਬਾਦਲ ਚੜ੍ਹਦੀ ਕਲਾ ਦੀ ਜਗ੍ਹਾ ਥੱਲੇ ਵੱਲ ਕਿਉਂ ਵੇਖਦੇ ਪਏ ਨੇ, ਜਦ ਕਿ ਸਾਡੀ ਕੌਮ ਦਾ ਫਲਸਫਾ ਹੈ ਸਾਨੂੰ ਗੁਰੂ ਮਹਾਰਾਜ ਦਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਮੈਂ ਸੁਖਬੀਰ ਸਿੰਘ ਬਾਦਲ ਨੂੰ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਚੜ੍ਹਦੀ ਕਲਾ 'ਚ ਨਹੀਂ ਦੇਖਦਾ ਪਿਆ। ਇਹ ਸਾਰੇ ਸਿੱਖ ਕੌਮ ਤੇ ਜਿਹੜੇ ਅਕਾਲੀ ਦਲ ਦੇ ਜਿੰਨੇ ਲੀਡਰ ਨੇ ਉਹ ਡਾਊਨਵਰਡ ਜਾ ਰਹੇ ਨੇ, ਹਤਾਸ਼ ਨੇ, ਨਿਰਾਸ਼ ਨੇ। ਔਰ ਇੰਨੇ ਮੈਂ ਆਪਣੇ ਜੀਵਨ ਦੇ ਵਿੱਚ ਕਦੀ ਹਤਾਸ਼ਾ ਔਰ ਨਿਰਾਸ਼ਾ ਅਕਾਲੀ ਲੀਡਰਾਂ 'ਚ ਨਹੀਂ ਦੇਖੀ। ਕਾਰਨ ਕਾਰਨ ਪਤਾ ਕੀ ਹੈ? ਦੇਖੋ ਪੰਜਾਬ ਦੇ ਮੁੱਦੇ ਕੌਣ ਚੱਕੂਗਾ? ਨਾ ਤਾਂ ਭਾਰਤੀ ਜਨਤਾ ਪਾਰਟੀ ਚੁੱਕ ਸਕਦੀ ਹੈ, ਉਹਨਾਂ ਦੇ ਹਰਿਆਣਾ ਨਾਲ ਵੀ ਪਿਆਰ ਹੈ, ਸਰਕਾਰ ਹੈ ਆਪਣੀ, ਉਹਨਾਂ ਦਾ ਦਿੱਲੀ ਵੀ ਆਪਣੇ ਐਮਪੀ ਜਿੱਤੇ ਨੇ, ਕਿਵੇਂ ਉੱਥੇ ਦੇ ਮੁੱਦੇ ਸਾਡੇ ਪੰਜਾਬ ਦੇ ਦਿੱਲੀ ਵਾਲਿਆਂ ਤੇ ਜਾਂ ਹਰਿਆਣੇ ਦੇ ਭਾਰੀ ਹੋਣ ਦੇਣਗੇ? ਕਾਂਗਰਸ ਨਹੀਂ ਵੀ ਚੁੱਕ ਸਕਦੀ, ਕਾਂਗਰਸ ਦੇ ਆਪਣੇ ਵੀ ਹਰਿਆਣਾ ਦੇ ਵਿੱਚ ਚਾਰ ਐਮਪੀ ਹੁਣ ਤੁਹਾਡੇ ਸਾਹਮਣੇ ਜਿੱਤੇ ਨੇ, ਦਿੱਲੀ ਦੇ ਵਿੱਚ ਵੀ ਉਹਨਾਂ ਦੇ ਕੋਲੀਜ਼ਨ ਪਾਰਟੀ ਦੀ ਸਰਕਾਰ ਹੈ, ਕਿੱਦਾਂ ਹੋ ਸਕਦਾ? ਚੰਡੀਗੜ੍ਹ ਦੇ ਵਿੱਚ ਹੁਣ ਦੇਖੋ ਕਾਂਗਰਸੀ ਐਮਪੀ ਜਿੱਤਿਆ ਮਨੀਸ਼ ਤਿਵਾੜੀ, ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਜਿਹੜਾ ਯੂਟੀ ਦੇ ਵਿੱਚੋਂ ਸਾਡੇ ਆਹ ਕਰੋ ਜੀ ਉਹ ਕਰੋ, ਮਨੀਸ਼ ਤਿਵਾੜੀ ਉੱਥੇ ਦੇ ਲੋਕਾਂ ਦੀ ਗੱਲ ਕਰੇਗਾ। ਸੋ ਨੈਸ਼ਨਲ ਪਾਰਟੀਆਂ ਕਦੀ ਪੰਜਾਬ ਦੇ ਮਸਲੇ ਹੱਲ ਨਹੀਂ ਕਰ ਸਕਦੀਆਂ। ਜਿਹੜੇ ਪੰਜਾਬ ਦੇ ਮੁੱਦੇ ਤੇ ਪੰਜਾਬ ਦੇ ਮਸਲੇ ਆ ਉਹ ਰੀਜਨਲ ਪਾਰਟੀ ਵੱਲੋਂ ਹੋਣੇ ਆ, ਖੇਤਰੀ ਪਾਰਟੀ ਵੱਲੋਂ ਹੋਣੇ ਆ। ਤੇ ਖੇਤਰੀ ਪਾਰਟੀ ਇੱਕੋ ਇੱਕ ਹੈ, ਉਹ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਵੇਂ ਚੱਕੇਗਾ? ਉੱਥੇ ਤਾਂ ਲੜਾਈ ਹੀ ਸਿਰਫ ਇਸ ਚੀਜ਼ ਦੀ ਚੱਲ ਰਹੀ ਹੈ, ਮੈਂ ਕੁਰਸੀ ਨਹੀਂ ਛੱਡਣੀ, ਜੋ ਤੁਸੀਂ ਕਰਨਾ ਕਰ ਲਓ, ਮੈਂ ਐਸ ਜੀ ਪੀ ਸੀ ਦੀ ਪ੍ਰਧਾਨਗੀ ਜਿਹੜੀ ਹੈ ਨਹੀਂ ਛੱਡਣੀ, ਜੋ ਤੁਸੀਂ ਕਰਨਾ ਕਰ ਲਓ। ਤੇ ਇਹ ਕੋਈ ਗੱਲ ਥੋੜ੍ਹਾ ਨਾ, ਅੱਜ ਕਿੰਨੇ ਸਾਲ ਹੋ ਗਏ ਐਸ ਜੀ ਪੀ ਸੀ ਦੀਆਂ ਚੋਣਾਂ ਹੀ ਨਹੀਂ ਹੋਈਆਂ ਯਾਰ। ਆਪਣੇ ਗੁਰਦੁਆਰਾ ਸਾਹਿਬ ਨੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਣਾਈ ਹੋਈ ਆ, ਅੱਜ ਤੇਰਾਂ ਚੌਦਾਂ ਸਾਲ ਹੋ ਗਏ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੀ ਨਹੀਂ ਕਰਵਾ ਸਕੇ। ਆਪਾਂ ਕਿਹੜੀ ਯਾਰ, ਆਪਾਂ ਕਿੱਧਰਲੇ ਪਾਸੇ ਜਾਂਦੇ ਪਏ ਹਾਂ, ਆਪਾਂ ਕਿੱਧਰਲੇ ਪਾਸੇ ਜਾਂਦੇ ਪਏ? ਤੁਸੀਂ ਇਹ ਦੇਖੋ, ਕੋਈ ਬੋਲਦਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਸਾਰੇ ਮੁੱਦੇ ਜਿਹੜੇ ਆਪਣੇ ਸਿੱਖੀ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਪੰਜਾਬ ਦੀ ਭਾਸ਼ਾ ਦਾ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੇ ਵਿੱਚ ਕੈਂਸਰ ਦਾ ਮੁੱਦਾ, ਪੰਜਾਬ 'ਚ ਡਰੱਗ ਦਾ ਮੁੱਦਾ, ਕੋਈ ਬੋਲ ਕੇ ਰਾਜੀ ਨਹੀਂ ਹੈ, ਕਿਉਂਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੋਲਣ ਲਈ ਤੁਹਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮਾਸਟਰ ਤਾਰਾ ਸਿੰਘ ਵਰਗੀ ਤਾਕਤ ਚਾਹੀਦੀ ਹੈ।
ਬਿਲਕੁਲ। ਔਰ ਮੈਂ ਇਹ ਵੀ ਜਾਣਨਾ ਚਾਹੁੰਦਾ, ਕਿਉਂਕਿ ਜਦੋਂ ਲੋਕ ਸਭਾ ਚੋਣਾਂ ਸੀਗੀਆਂ ਉਦੋਂ ਗਰਾਊਂਡ ਜ਼ੀਰੋ ਤੇ ਜਾਣ ਦਾ ਮੌਕਾ ਮਿਲਿਆ, ਲੋਕਾਂ ਨਾਲ ਵਿਚਰਨ ਦਾ ਮੌਕਾ ਮਿਲਿਆ, ਖਾਸ ਕਰਕੇ ਪੰਥਕ ਹਲਕੇ ਜਿਹੜੇ ਸੋ ਕਾਲਡ ਨੇ, ਲੋਕ ਸ਼ਰੇਆਮ ਕਹਿੰਦੇ ਆ ਕੈਮਰੇ ਦੇ ਅੱਗੇ, ਮਾਈਕ ਦੇ ਅੱਗੇ ਕਿ ਬਾਦਲਾਂ ਨੂੰ ਅਸੀਂ ਵੋਟ ਨਹੀਂ ਪਾਉਣੀ, ਬਾਦਲਾਂ ਨੇ ਨਸ਼ਾ ਵਿਕਾਇਆ। ਜਦੋਂ ਇਹੋ ਜਿਹੀ ਛਵੀ ਬਣੀ ਹੋਈ ਹੈ, ਫਿਰ ਕਿੱਥੇ ਪੰਜਾਬ 'ਚ ਤੁਸੀਂ ਟਿਕ ਜਾਓਗੇ?
ਦੇਖੋ, ਪਤਾ ਕੀ ਹੈ, ਸਰਕਾਰਾਂ ਤੇ ਐਲੀਗੇਸ਼ਨ ਲੱਗਦੇ ਆ, ਜਿਨ੍ਹਾਂ ਦੀ ਸਰਕਾਰਾਂ 'ਚ ਕਾਰਗੁਜ਼ਾਰੀ ਹੋਣੀ ਹੈ ਉਹਦੇ ਜ਼ਿੰਮੇਦਾਰ ਉੱਥੇ ਦੇ ਮੁੱਖ ਮੰਤਰੀ ਨੇ ਹੀ ਰਹਿਣਾ। ਲੇਕਿਨ ਗੱਲ ਇਹ ਹੈ, ਨਸ਼ੇ ਵੇਚੇ ਹੋਣ ਨਾ ਵੇਚੇ ਹੋਣ, ਲੇਕਿਨ ਜੇ ਆਪਾਂ ਗੱਲ ਲੋਕਾਂ ਦੇ ਆਮ ਲੋਕਾਂ ਤੋਂ ਹਟ ਕੇ ਸਿੱਖ ਪੰਥ ਦੀ ਵੀ ਕਰੀਏ ਤੇ ਤੁਸੀਂ ਸਿੱਖ ਪੰਥ ਦੇ ਉੱਤੇ ਅੱਜ ਪੂਰੀ ਦੀ ਪੂਰੀ ਤੁਸੀਂ ਇੱਕ ਹਿਸਟਰੀ ਲਿਖ ਸਕਦੇ ਹੋ ਕਿ ਸਿੱਖ ਪੰਥ ਉੱਨੀ ਸੌ ਵੀਹ ਤੋਂ ਬਾਅਦ ਮਹਿਜ ਇੱਕ ਸੌ ਚਾਰ ਤਿੰਨ ਚਾਰ ਸਾਲਾਂ 'ਚ ਕਿੱਥੇ ਆ ਕੇ ਖਲੋ ਗਿਆ ਔਰ ਇੱਥੇ ਦੇ ਐਸ ਜੀ ਪੀ ਸੀ ਦਾ ਪ੍ਰਧਾਨ ਇਲਾਕੇ ਦੀਆਂ ਗਲੀਆਂ 'ਚ ਵੋਟਾਂ ਮੰਗਦਾ ਪਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗਲੀਆਂ 'ਚ ਵੋਟਾਂ ਮੰਗਦਾ ਪਿਆ। ਅਸੀਂ ਕਿੱਥੇ ਲਿਆ ਕੇ ਖੜਾ ਕਰਤਾ। ਉਹ ਐਸ ਜੀ ਪੀ ਸੀ ਦਾ ਪ੍ਰਧਾਨ ਜਿਹਦੀਆਂ ਅੱਖਾਂ ਦੇ ਇਸ਼ਾਰੇ ਨਾਲ ਪੂਰੀ ਹਕੂਮਤ ਹਿਲਦੀ ਸੀ, ਕਿੱਥੇ ਲਿਆ ਕੇ ਖੜਾ ਕਰ ਛੱਡਿਆ। ਇਹਦੇ ਜ਼ਿੰਮੇਦਾਰ ਜਿਹੜੇ ਨੇ ਹੁਕਮਰਾਨ ਨੇ, ਅਕਾਲੀ ਦਲ ਦੇ ਉੱਤੇ ਜਿਨ੍ਹਾਂ ਨੇ ਰਾਜ ਕੀਤਾ ਉਹ ਨੇ। ਤੁਸੀਂ ਦੇਖੋ ਯਾਰ, ਇਹ ਛੋਟੀਆਂ ਗੱਲਾਂ ਥੋੜ੍ਹਾ ਹੈਗੀਆਂ ਕਿ ਇੱਥੋਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਹਰਲੇ ਵਿਦੇਸ਼ੀ ਮੁਲਕ 'ਚ ਜਾਣ ਤੇ ਸਿੱਖ ਕੌਮ ਉਹਨਾਂ ਦਾ ਵਿਰੋਧ ਕਰੇ। ਕਿਸੇ ਸਿੱਖ ਦੀ ਕੀ ਹਿੰਮਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਿਰੋਧ ਕਰ ਜੇ? ਲੇਕਿਨ ਗੱਲ ਇਹ ਹੈ ਕਿ ਅਸੀਂ ਕਮਜ਼ੋਰ ਕਰ ਰਹੇ ਹਾਂ, ਅਸੀਂ ਸਿੱਖੀ ਨੂੰ ਕਮਜ਼ੋਰ ਕਰਤਾ, ਅਸੀਂ ਪੰਜਾਬ ਦੇ ਮੁੱਦਿਆਂ ਨੂੰ ਕਮਜ਼ੋਰ ਕਰਤਾ। ਪੰਜਾਬ ਦੇ ਮੁੱਦੇ ਅੱਜ ਇਸੇ ਕਰਕੇ ਪੰਜਾਬ ਪਿਛੜ ਗਿਆ ਬਹੁਤ ਜ਼ਿਆਦਾ, ਕਿਉਂਕਿ ਪੰਜਾਬ ਦੇ ਮੁੱਦੇ ਚੱਕਣ ਵਾਲਾ ਕੋਈ ਨਹੀਂ ਹੈਗਾ।
ਅੱਛਾ ਚਲੋ, ਜੇ ਇੱਕ ਇੱਕ ਨੈਰੇਟਿਵ ਵੀ ਰੱਖਦੇ ਹਾਂ, ਜੇ ਸੁਖਬੀਰ ਸਿੰਘ ਬਾਦਲ ਛੱਡ ਵੀ ਦਿੰਦੇ ਆ ਆਪਣੀ ਕੁਰਸੀ, ਤੇ ਉਸ ਤੋਂ ਬਾਅਦ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਗਾਂਹ ਤੋਰਨ ਵਾਲਾ ਕੌਣ ਹੈ, ਕੌਣ ਇੱਥੇ ਕਬਜ਼ਾ ਕਰੂਗਾ?
ਨਹੀਂ, ਕਬਜ਼ੇ ਦੀ ਗੱਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਲਹਿਰ ਚੋਂ ਨਿਕਲੀ ਪਾਰਟੀ ਹੈ, ਕੋਈ ਵੀ ਅੱਗੇ ਆ ਸਕਦਾ, ਬੜੇ ਆ, ਜ਼ਰੂਰੀ ਨਹੀਂ ਹੈਗਾ ਉਹਨਾਂ ਦੇ ਉੱਤੇ ਪੋਲੀਟੀਕਲ ਜਿਹੜਾ ਉਹੀ ਅੱਗੇ ਆਉਣਾ। ਬਹੁਤ ਲੋਕ ਹੈ ਜਿਹੜੇ ਇਸ ਪਾਰਟੀ ਨੂੰ ਅੱਗੇ ਚਲਾ ਸਕਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਜੇ ਮੈਂ ਯਾਰ ਪਤਾ ਕੀ ਹੈ, ਇਹ ਤਾਂ ਫਿਰ ਨਾਮ ਹੋ ਜਾਂਦਾ ਯਾਰ ਮੈਂ ਪ੍ਰਮੋਟ ਕਰ ਰਿਹਾ। ਮਨਪ੍ਰੀਤ ਇਯਾਲੀ ਆਪਣੀ ਸੋਚ ਦੇ ਮਾਲਕ ਹੈ, ਲਹਿਰ ਦੇ ਵਿੱਚ ਅਕਾਲੀ ਦਲ ਦੀ ਆਪਣੀ ਸੀਟ ਜਿੱਤੇ ਨੇ, ਬਹੁਤ ਵਧੀਆ ਲੀਡਰ ਨੇ, ਇੱਕ ਇਮਾਨਦਾਰ ਲੀਡਰ ਨੇ, ਚੰਗੀ ਛਵੀ ਵਾਲੇ ਲੀਡਰ ਨੇ। ਗੁਰਪ੍ਰਤਾਪ ਸਿੰਘ ਵਡਾਲਾ ਨੇ, ਬਹੁਤ ਸੋਹਣੇ ਸਿਆਣੇ ਲੀਡਰ ਨੇ, ਇਹ ਵੀ ਅੱਗੇ ਲਿਜਾ ਸਕਦੇ ਨੇ, ਕੋਈ ਇਹਦੇ 'ਚ ਫਰਕ ਨਹੀਂ ਹੈ।
ਇੱਕ ਸਮਾਂ ਸੀ ਆਪਾਂ ਗੱਲ ਕੀਤੀ ਸੀਗੀ ਬਿਕਰਮ ਸਿੰਘ ਮਜੀਠੀਆ ਬਾਰੇ ਵੀ, ਤੁਹਾਨੂੰ ਲੱਗਦਾ ਕਿਤੇ?
ਨਹੀਂ, ਮਜੀਠੀਆ ਸਾਹਿਬ ਵੀ ਆਪਣੇ ਮਾਝੇ ਦੇ ਵਿੱਚ ਪੂਰੇ ਪਾਵਰਫੁੱਲ ਨੇ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਮਜੀਠੀਆ ਸਾਹਿਬ 'ਤੇ ਐਲੀਗੇਸ਼ਨ ਹੈਗੇ ਆ, ਹਜੇ ਲੋਕ ਸੋਚ ਰਹੇ ਆ, ਲੇਕਿਨ ਮਜੀਠੀਏ ਦੇ ਵਿੱਚ ਇੱਕ ਗੱਲ ਆ, ਉਹਨਾਂ ਦਾ ਆਪਣਾ ਇੱਕ ਕ੍ਰੈਡੀਬਿਲਟੀ ਹੈ, ਇੱਕ ਸਟੈਂਡ ਹੈ। ਜਿੱਦਾਂ ਉਹ ਬੋਲਦੇ ਨੇ ਪੰਜਾਬ ਸਰਕਾਰ ਦੇ ਖਿਲਾਫ, ਉੱਦਾਂ ਤਾਂ ਕੋਈ ਵੀ ਨਹੀਂ ਬੋਲਦਾ। ਮੈਂ ਤਾਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੰਨਾ ਖੜਕਦੇ ਬੋਲਦੇ ਦੇਖਦਾ।
ਔਰ ਹੈਰਾਨੀ ਦੀ ਗੱਲ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹਨਾਂ ਨੇ ਆਪਣੀ ਸੀਟ ਨਾ ਲੜੇ ਵੀ ਜਿਤਾ ਦਿੱਤੀ ਸੀਗੀ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹਾਰ ਗਏ।
ਮੈਂ ਤੁਹਾਨੂੰ ਇਹੀ ਕਹਿੰਦਾ, ਮੈਂ ਆਪ ਨਹੀਂ ਹਾਰੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਏ।
ਬਿਲਕੁਲ।
ਔਰ ਤੁਸੀਂ ਦੇਖੋ ਕਿੰਨੀ ਨਮੋਸ਼ੀ ਹੋਈ ਸੀਗੀ, ਜਿੰਨੇ ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦੀ ਭਾਸ਼ਾ ਨੂੰ ਬਚਾਉਣ ਲਈ ਪੂਰੀ ਉਮਰ ਜੰਗ ਲੜੀ ਔਰ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਕੇਂਦਰ ਸਰਕਾਰ ਨਾਲ ਇੰਦਰਾ ਗਾਂਧੀ ਵਰਗਿਆਂ ਨਾਲ ਟੱਕਰਾਂ ਲੈਂਦੇ ਰਹੇ ਤੇ ਉਹ ਹਾਰ ਕੇ ਇਲੈਕਸ਼ਨ ਇਸ ਦੁਨੀਆ ਤੋਂ ਰੁਖਸਤ ਹੋਣ, ਨਮੋਸ਼ੀ ਸਾਰਿਆਂ ਨੂੰ ਹੋਈ ਹੈ। ਠੀਕ ਹੈ, ਕਿਸੇ ਨੂੰ ਨਮੋਸ਼ੀ ਨਹੀਂ ਹੋਈ ਹੋਊਗੀ, ਲੇਕਿਨ ਮੈਨੂੰ ਅੰਦਰੋਂ ਨਮੋਸ਼ੀ ਹੋਈ ਹੈ। ਇੱਕ ਪੰਜਾਬ ਦਾ ਮਸੀਹਾ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ, ਉਹ ਇਸ ਦੁਨੀਆ ਤੋਂ ਹਾਰ ਕੇ ਜਾ ਰਿਹਾ। ਆਖਰੀ ਆਪਣੀ ਜ਼ਿੰਦਗੀ ਦੀ ਆਖਰੀ ਚੋਣ ਹਾਰਿਆ, ਉਹ ਕਦੀ ਚੋਣ ਨਹੀਂ ਹਾਰੇ ਸੀ। ਸੋ ਇਹਦੇ ਹਜੇ ਲੀਡਰਾਂ ਦੀ ਕਦੀ ਕਮੀ ਨਹੀਂ ਹੁੰਦੀ। ਇਹ ਕਹਿਣਾ ਹੁੰਦਾ ਵੀ ਕੌਣ, ਬਹੁਤ ਲੀਡਰ ਆ ਜਾਂਦੇ, ਇੱਕ ਲਹਿਰ ਹੈ। ਜਿੱਦਣ ਮੋਰਚਾ ਲੱਗੂਗਾ ਅਕਾਲੀ ਦਲ ਦਾ, ਤੁਸੀਂ ਦੇਖੋਗੇ ਮੋਰਚੇ ਦੇ ਵਿੱਚੋਂ ਇੱਕ ਨਵੀਂ ਹੀ ਉਮੰਗ ਦੇ ਨਾਲ ਨਵੇਂ ਹੀ ਨੌਜਵਾਨ, ਨਵੀਂ ਹੀ ਲਹਿਰ ਦੀ, ਨਵੀਂ ਸੋਚ ਦੇ ਲੋਕ ਨਿਕਲ। ਕਿਸੇ ਨੇ ਦੀਪ ਸਿੱਧੂ ਬਾਰੇ ਸੋਚਿਆ ਸੀ ਕਿ ਦੀਪ ਸਿੱਧੂ ਐਡਾ ਵੱਡਾ ਲੀਡਰ ਬਣ ਕੇ ਉੱਥੋਂ ਨਿਕਲੇਗਾ ਸਿੱਖ ਕੌਮ ਦਾ? ਉਹ ਤਾਂ ਲੋਕੀ ਕਹਿੰਦੇ ਸੀ ਫਿਲਮ ਐਕਟਰ ਹੈ, ਲੇਕਿਨ ਜਦੋਂ ਕਿਸਾਨੀ ਅੰਦੋਲਨ 'ਚ ਉਹਦਾ ਰੂਪ ਆਇਆ, ਇੱਕ ਉਹ ਇੱਕ ਲੀਡਰ ਬਣ ਕੇ ਨਿਕਲ ਕੇ ਆਇਆ ਬਾਹਰ। ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਪੰਜਾਬ ਦੇ ਪਾਣੀ ਦੀ ਗੱਲ ਕੀਤੀ, ਪੰਜਾਬ ਦੇ ਨਸ਼ਿਆਂ ਦੀ ਗੱਲ ਕੀਤੀ, ਲੋਕਾਂ ਨੇ ਮੋਢਿਆਂ ਤੇ ਚੁੱਕ ਲਿਆ। ਚਲੋ ਮੈਂ ਉਹਦੀ ਵਿਚਾਰਧਾਰਾ, ਖਾਲਿਸਤਾਨ ਦੀ ਵਿਚਾਰਧਾਰਾ, ਦੇਸ਼ ਨੂੰ ਤੋੜਨ ਵਾਲੀ ਵਿਚਾਰਧਾਰਾ ਦੇ ਸਖਤ ਖਿਲਾਫ ਹਾਂ, ਲੇਕਿਨ ਗੱਲ ਇਹ ਦੇਖੋ ਨਾ, ਜਿਸ ਬੰਦੇ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਲੋਕਾਂ ਨੇ ਉਹਨਾਂ ਨੂੰ ਮੱਥੇ ਤੇ ਚੱਕਿਆ, ਕਿਉਂਕਿ ਲੋਕ ਵੀ ਪਰੇਸ਼ਾਨ ਹੋ ਚੁੱਕੇ ਆ। ਲੋਕ ਵੀ ਚਾਹੁੰਦੇ ਆ ਕਿ ਪੰਜਾਬ ਦੇ ਮੁੱਦੇ ਚੱਕਣ ਵਾਲਾ ਕੋਈ ਤਾਂ ਸਾਡਾ ਮਾਈ ਬਾਪ ਆਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਚਾਹੀਦਾ ਕਿ ਜੇ ਉਹ ਕੇਂਦਰ ਸਰਕਾਰ ਦੇ ਅੱਗੇ ਜਿਹੜਾ ਵਾ ਮਤਲਬ ਹਕੂਮਤ ਨਾਲ ਟੱਕਰ ਨਹੀਂ ਲੈ ਸਕਦੇ, ਉਹਨਾਂ ਦੇ ਅੱਗੇ ਅੱਖਾਂ ਨਹੀਂ ਕੱਢ ਸਕਦੇ, ਕਿਸੇ ਨਾ ਕਿਸੇ ਨੂੰ ਕੁਰਸੀ ਦੇ ਦੇਣ ਜਿਹੜਾ ਅੱਖਾਂ ਕੱਢੇ, ਕੇਂਦਰ ਸਰਕਾਰ ਦੇ ਨਾਲ ਪੂਰੀ ਟੱਕਰ ਲਵੇ।
ਅੱਛਾ, ਅੰਤ ਵਿੱਚ ਡਾਕਟਰ ਸਾਹਿਬ ਆਉਂਦੇ, ਮੈਂ ਇੱਕੋ ਹੀ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇੱਕ ਜਰਨਲਿਸਟਿਕ ਪੁਆਇੰਟ ਆਫ View ਤੁਸੀਂ ਵੀ ਦੱਸਿਓ, ਕਿਉਂਕਿ ਜੋ ਹਾਲਾਤ ਹੁਣ ਬਣਦੇ ਪਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਕੀ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਫੋਰਸਫੁਲੀ ਲਾਇਆ ਜਾ ਸਕਦਾ ਜਾਂ ਉਹਨਾਂ ਨੂੰ ਪਰਸੂਏਟ ਕੀਤਾ ਜਾ ਸਕਦਾ? ਔਰ ਦੂਜੀ ਗੱਲ, ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਛੱਡਣਗੇ?
ਨਹੀਂ ਛੱਡਣਗੇ ਨਹੀਂ, ਉਹ ਨਹੀਂ ਛੱਡਣਗੇ। ਕਾਰਨ ਇਹ ਹੈ ਕਿ ਉਹਨਾਂ ਨੂੰ ਕੁਰਸੀ ਬਹੁਤ ਪਿਆਰੀ ਹੈ। ਦੂਜੀ ਜਿਹੜੀ ਗੱਲ ਹੈ, ਲਾਇਆ ਵੀ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਉਹਨਾਂ ਨੇ ਦਸ ਸਾਲ ਰਾਜ ਕੀਤਾ, ਉਹਦੇ ਵਿੱਚ ਉਹਨਾਂ ਨੇ ਕਈ ਲੀਡਰ ਜਿਹੜੇ ਆ ਆਪਣੇ ਨਾਲ ਖੱਬੇ ਸੱਜੇ ਬੰਨੇ ਹੋਏ ਆ।
ਹੂੰ
ਜੇ ਆਪਾਂ ਕਹੀਏ ਕਿ ਕਈਆਂ ਨੂੰ ਉਹਨਾਂ ਨੇ ਅੰਬ ਖਵਾਏ ਹੋਏ ਆ, ਠੀਕ ਹੈ ਨਾ, ਤੇ ਨਹੀਂ ਲੈ ਸਕਦਾ, ਛੱਡੋ ਕਿਸੇ ਦੇ ਆਪਾਂ ਐਲੀਗੇਸ਼ਨ ਤੇ, ਇਸ ਕਰਕੇ ਉਹਨਾਂ ਨੇ ਉਹਨਾਂ ਦੀ ਹੀ ਭਾਸ਼ਾ ਬੋਲਣੀ ਹੈ।
ਉਹਨਾਂ ਦਾ ਨਾਮ ਲਿਆ ਜਾ ਸਕਦਾ? ਜੀ।
ਲੇਕਿਨ ਕਿਸੇ ਦਿਨ ਬੈਠ ਕੇ ਕਮਰੇ 'ਚ ਜ਼ਰੂਰ ਟਕਸਾਲੀ ਅਕਾਲੀਆਂ ਨੂੰ ਸੋਚਣਾ ਚਾਹੀਦਾ, ਸਿਕੰਦਰ ਸਿੰਘ ਮਲੂਕਾ ਕਿੱਥੇ ਚਲਾ ਗਿਆ, ਰਣਜੀਤ ਸਿੰਘ ਬ੍ਰਹਮਪੁਰਾ ਕਿੱਥੇ ਚਲਾ ਗਿਆ, ਸੇਵਾ ਸਿੰਘ ਸੇਖਵਾਂ ਕਿੱਥੇ ਚਲਾ ਗਿਆ, ਤਲਵੰਡੀ ਦਾ ਪਰਿਵਾਰ ਕਿੱਥੇ ਚਲਾ ਗਿਆ, ਟੌਹੜੇ ਦਾ ਪਰਿਵਾਰ ਕਿੱਥੇ ਚਲਾ ਗਿਆ, ਬਰਨਾਲੇ ਦਾ ਪਰਿਵਾਰ ਕਿੱਥੇ ਚਲਾ ਗਿਆ।
ਹੂੰ ਹੂੰ ਹੂੰ
ਜ਼ਰੂਰ ਬੈਠ ਕੇ ਕਮਰਿਆਂ 'ਚ ਸੋਚਣਾ ਚਾਹੀਦਾ।
ਹੂੰ
ਸੁਖਦੇਵ ਸਿੰਘ ਢੀਂਡਸੇ ਦੇ ਪਰਿਵਾਰ ਦਾ ਕੀ ਹੋਇਆ, ਏਡੇ ਏਡੇ ਵੱਡੇ ਜਿਹੜੇ ਅਕਾਲੀ ਦਲ ਦੇ ਮਹਾਰਥੀ ਸੀਗੇ, ਉਹ ਅਕਾਲੀ ਦਲ ਦੇ ਮਹਾਰਥੀਆਂ ਦਾ ਹਾਲ ਕੀ ਹੋਇਆ, ਉਹਨਾਂ ਦੇ ਲੀਡਰਾਂ ਦਾ, ਉਹਨਾਂ ਦਾ ਅੱਗੋਂ ਵਿਰਾਸਤਾਂ ਦਾ ਕੀ ਹਾਲ ਹੋਇਆ।
ਹੂੰ ਹੂੰ
ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਸੀ, ਤਾਕਤਾਂ ਸੀ, ਔਰ ਤਾਕਤਾਂ ਜਿਹੜੀਆਂ ਉਹ ਸਾਰੀਆਂ ਖੋਖਲੀਆਂ ਹੋ ਗਈਆਂ ਔਰ ਬੁਰਾ ਹਾਲ ਹੋ ਗਿਆ। ਜਿਹੜੇ ਚੰਗੇ ਅਕਾਲੀ ਦਲ ਦੇ ਲੀਡਰ ਨੇ, ਉਹ ਛੱਡ ਕੇ ਬੈਠ ਗਏ ਨੇ ਘਰਾਂ 'ਚ। ਨਿਰਾਸ਼ਾ ਵੀ ਕੋਈ ਚੀਜ਼ ਹੈ ਨਾ। ਨਿਰਾਸ਼ਾ ਜੇ ਡਿਕਸ਼ਨਰੀ 'ਚ ਇੱਕ ਵਰਡ ਹੈ ਨਿਰਾਸ਼ਾ ਔਰ ਹਤਾਸ਼, ਕਿਸੇ ਨੇ ਜਿਹਨੇ ਡਿਕਸ਼ਨਰੀ ਬਣਾਈ ਉਹਨੇ ਸੋਚ ਕੇ ਦੋ ਅੱਖਰ ਲਿਖੇ ਆ ਨਾ। ਤੇ ਮੈਂ ਤਾਂ ਇਹ ਪਹਿਲੀ ਵਾਰ ਦੇਖ ਰਿਹਾ ਕਿ ਸਿੱਖ ਕੌਮ ਇੰਨੀ ਚੜ੍ਹਦੀ ਕਲਾ 'ਚ ਨਹੀਂ ਹੈ ਔਰ ਨਿਰਾਸ਼ ਤੇ ਹਤਾਸ਼ ਹੈ।
ਬਿਲਕੁਲ, ਸਿੱਖ ਕੌਮ ਇੰਨੀ ਚੜ੍ਹਦੀ ਕਲਾ 'ਚ ਨਹੀਂ ਹੈ, ਨਿਰਾਸ਼ ਹੈ, ਹਤਾਸ਼ ਹੈ, ਪਰ ਇਹਦਾ ਹੱਲ ਕੀ ਹੈ ਉਹ ਤੁਹਾਨੂੰ ਸਭ ਨੂੰ ਪਤਾ ਹੈ, ਸ਼ਾਇਦ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਪਤਾ ਹੈ, ਪਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਅਕਾਲੀ ਦਲ ਦਾ ਭਵਿੱਖ ਕੀ ਮਿੱਥਿਆ ਜਾਂਦਾ, ਉਹ ਸਮੇਂ ਤੇ ਛੱਡ ਦੇਣਾ ਚਾਹੀਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.